ਪਾਠ ਸ਼੍ਰੀ ਦੁਸਹਿਰਾ ਮਾਤਮ। ਤਾਂ ਜਿਵੇਂ ਹੋਲੀ ਨੂੰ ਹੋਲਾ ਮਹੱਲਾ ਕਹਿੰਦੇ ਆ, ਤੇ ਐਵੇਂ ਜਿਹੜਾ ਹੈ ਦੁਸਹਿਰੇ ਨੂੰ ਸਿੱਖਾਂ ਦੇ ਵਿੱਚ ਕਹਿੰਦੇ ਆ ਦੁਸਹਿਰਾ ਮਹਾਤਮ। ਓ ਯਾਰ, ਆ ਕਿੱਡਾ ਕਮਾਲ ਓਏ, ਓਏ ਹੋਏ ਹੋਏ ਹੋਏ, ਸੋਹਣਾ ਕਿੰਨਾ ਲੱਗੀ ਜਾਂਦਾ ਬਾਈ। ਤੁਸੀਂ ਦੱਸਿਓ ਕਿਵੇਂ ਲੱਗਿਆ ਯਾਰ। ਏ ਬੱਲੇ ਬੱਲੇ ਓਏ, ਪਾਣੀ ਤਾਂ ਆ ਪੁੱਜਿਆ ਪਿਆ, ਪਾਣੀ ਉਹ ਬੜਾ ਇਸ ਵਾਰ ਤਾਂ।
ਹਾਂ, ਦੋ ਨੂੰ ਹੱਲਾ, ਤਿੰਨ ਨੂੰ ਮਹੱਲਾ। ਹਾਂ, ਮਹੱਲੇ ਬਾਬਾ ਵੀਰ ਸਾਹਿਬ ਸਿੰਘ ਊਨੇ ਵਾਲਿਆਂ ਤੋਂ ਚੱਲਦੀ ਆ, ਉਹਨਾਂ ਦੀ ਸਿੱਖੀ ਸੇਵਟੀ 'ਚ ਬਾਬਾ ਵੀਰ ਸਿੰਘ ਜੀ ਹਾਜ਼ਰ ਹੋਏ ਆ।
ਅੱਛਾ ਜੀ।
ਤੇ ਬਾਬਾ ਵੀਰ ਸਿੰਘ ਜੀ ਉਹਨਾਂ ਤੋਂ ਸਾਰੀ ਗੁਰਸਿੱਖੀ ਪ੍ਰਾਪਤ ਕਰਕੇ ਤੇ ਫਿਰ ਬਾਬਾ ਨਰੰਗਾਬਾਦ ਇੱਥੇ ਆਣ ਕੇ ਤੇ ਝਾੜ ਸਾਹਿਬ ਉਹਨਾਂ ਦਾ ਡੇਰਾ, ਸ਼ੇਰ ਦਾ ਸ਼ਿਕਾਰ ਇੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕੀਤਾ, ਉੱਥੇ ਸੇਵਾ ਕਰਦੇ ਰਹੇ ਆ ਉਹ।
ਅੱਛਾ ਜੀ।
ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸ਼ੇਰ ਦਾ ਸ਼ਿਕਾਰ ਕੀਤਾ ਝਾੜ ਸਾਹਿਬ ਰਤੋ ਕੇ ਗਜਲ, ਜਿਨ੍ਹਾਂ ਦੇ ਅੱਜ ਮੁਖੀ ਸੰਤ ਬਾਬਾ ਕੁਲਦੀਪ ਸਿੰਘ ਜੀ ਆਪਣੇ ਦਲ ਪੰਥ ਸਮੇਤ ਪਹੁੰਚੇ ਆ ਇੱਥੇ।
ਠੀਕ ਹੈ ਜੀ। ਕਰਕੇ ਉਹ ਜ਼ਰੂਰ ਦੱਸਿਓ ਜਿਹੜੇ ਬੰਦੇ ਨੇ ਪਹਿਲਾਂ ਇੱਥੇ ਦੁਸਹਿਰੇ ਦੇ ਦਰਸ਼ਨ ਦਿਦਾਰੇ ਕੀਤੇ ਨੇ, ਵੀ ਇੱਥੇ ਕਿਹੜੇ ਕਿਹੜੇ ਜਗ੍ਹਾਵਾਂ ਦੇ ਉੱਤੇ ਆਪਾਂ ਜਿਹੜੇ ਦਰਸ਼ਨ ਦਿਦਾਰੇ ਕਰ ਸਕਦੇ ਆ, ਹੱਲਾ ਕਿੰਨੇ ਵਜੇ ਨਿਕਲਦਾ, ਕਿੱਥੇ ਨਿਕਲਦਾ, ਉਹ ਜੇ ਕੋਈ ਜਾਣਕਾਰੀ ਨਹੀਂ ਆ, ਉਹ ਸਾਰਾ ਕੋਈ ਪਤਾ ਕਰਾਂਗਾ ਜੇ। ਆ ਸਾਹਮਣੇ ਦਲ ਪੰਥ Hazur Sahib ਆਏ ਹੋਏ ਆ ਤੇ ਲੰਗਰ ਸਾਹਿਬ ਦੇ ਬੈਕ ਸਾਈਡ ਦੇ ਉੱਤੇ ਜਿਹੜਾ ਦਲ ਪੰਥ ਨੇ ਆਪਣੇ ਪੜਾਅ ਕੀਤਾ ਹੋਇਆ ਹੈ। ਆਹ ਜੇ ਤੁਸੀਂ ਜ਼ੂਮ ਕਰਕੇ ਦੇਖੋਗੇ ਤਾਂ ਆਹ ਜਿਹੜੇ ਆ ਭੁਝੰਗੀ ਦਲ ਪੰਥ ਦੇ ਜਿਹੜੇ ਆ, ਉਹ ਟਰੱਕ ਦੇ ਉੱਪਰ ਲਾ ਕੇ ਆਪਣਾ ਇੱਕ ਤਰ੍ਹਾਂ ਦਾ ਤੰਬੂ ਤਾਣ ਕੇ ਉੱਥੇ ਪਏ ਆ ਤੇ ਨਾਲੇ ਗੱਲਾਂ ਮਾਰੀ ਜਾਂਦੇ ਆ, ਤੇ ਨਾਲ ਜਿਹੜੇ ਆ ਆਲੇ ਦੁਆਲੇ ਬੰਨੇ ਇਹਨਾਂ ਦੇ ਤੁਰੰਗ। ਆਹ ਮਾਹੌਲ ਆ ਵੀ ਦਲ ਪੰਥ ਦਾ। ਇੱਥੇ ਜਿਹੜਾ ਹੈ ਹੱਲਾ ਮਹੱਲਾ ਨਿਕਲਣਾ ਤੇ ਰੂਹ ਖੁਸ਼ ਹੋ ਗਈ ਦੇਖ ਕੇ, ਅਨੰਦਪੁਰ ਸਾਹਿਬ ਦੀ ਯਾਦ ਆਉਂਦੀ ਆ। ਸਾਰੇ ਦਲ ਪੰਥ ਪੁੱਜੇ ਹੋਏ ਆ ਇੱਥੇ ਤੇ ਪਿੱਛੇ ਦਾ ਵਿਊ ਇਹੋ ਜਿਹਾ ਆ ਰਿਹਾ। ਉਹ ਦੇਖੋ ਗੁਰਦੁਆਰਾ ਸਾਹਿਬ ਦੇ ਪਿੱਛੇ ਜਿਹੜੀ ਆ ਨਦੀ ਵਗੀ ਜਾਂਦੀ ਹੈ ਗੋਦਾਵਰੀ, ਤੇ ਚੜ੍ਹੀ ਹੋਈ ਉਹ ਵੀ ਪੂਰੀ ਇਸ ਵਾਰ ਉਫਾਨ ਦੇ ਉੱਤੇ। ਆ ਇਸ ਟਾਈਮ ਤੇ ਇੱਥੇ ਦਾ ਮਾਹੌਲ ਹੈ ਸ਼ਾਮ ਇੱਥੋਂ ਦੀ Hazur Sahib ਦੀ। ਘੋੜੇ, ਨਿਹੰਗ ਸਿੰਘ, ਦਲ ਪੰਥ, ਤੰਬੂ ਲੱਗਦੇ, ਰਗੜੇ, ਸ਼ਰਦਿਆਈਆਂ। ਤੇ ਜਿਹਨਾਂ ਜਿਹਨਾਂ ਨੇ ਦੁਸਹਿਰੇ ਦੇ ਬਾਈ ਦਰਸ਼ਨ ਨਹੀਂ ਕੀਤੇ ਇੱਥੇ ਕਦੇ, ਆ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਉਹਨਾਂ ਤੱਕ।
ਪਾਣੀ ਆ ਪਿੱਛੇ।
ਪੜਾਅ ਆਪਾਂ ਕੀਤਾ ਬੇਲੇ ਵਾਲਿਆਂ ਕੋਲ, ਬੇਲਿਆਂ ਚੋਂ ਨਿਕਲੇ ਮੁੜ ਕੇ ਫੇਰ ਬੇਲੇ ਵਾਲਿਆਂ ਦੇ ਕੋਲ ਆ ਗਏ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਆਇਆ ਇਕੱਲਾ ਸੀ, ਪਤਾ ਲੱਗਿਆ ਰਾਹ 'ਚ ਕਿ ਬਾਈ ਹੋਣੀ ਆਏ ਹੋਏ, ਇਹਨਾਂ ਨੂੰ ਸੰਪਰਕ ਕੀਤਾ, ਇਹਨਾਂ ਨੇ ਪਹਿਲਾਂ ਹੀ ਕਮਰੇ ਕੁਮਰੇ ਦਾ ਇੰਤਜ਼ਾਮ ਕੀਤਾ ਸੀ। ਧੰਨਵਾਦ ਬਾਬਾ ਜੀ। ਕਦੋਂ ਦੇ ਆਏ ਤੁਸੀਂ?
ਅਸੀਂ ਆਏ ਬਾਬੇ ਪਿੰਡੋਂ ਦਾ ਆਏ ਅਸੀਂ ਬਾਈ ਤਰੀਕ ਤੇ। ਪਰ ਜਿਹੜਾ ਸਾਡਾ ਇੱਥੇ ਪਰਸੋਂ ਤੋਂ ਅਸੀਂ ਸਟੇ ਕਰਿਆ ਹਜ਼ੂਰ ਸਾਹਿਬ, ਇਹ ਤੋਂ ਪਹਿਲਾਂ ਅਸੀਂ ਜਾ ਕੇ ਆਏ ਜੀ ਬਿਦਰ, ਉਹ ਤੁਸੀਂ ਮਿਸ ਕਰ ਗਏ ਮੇਲਾ।
ਬਾਈ ਤਰੀਕ। ਹਾਂਜੀ। ਅੱਛਾ ਜੀ।
ਉਹ ਤੇ ਪਹਿਲਾਂ ਜਾ ਕੇ ਆਏ ਹੈਦਰਾਬਾਦ, ਦੋ ਮਹੱਲੇ ਅਸੀਂ ਕੱਢ ਚੁੱਕੇ ਉਧਰ ਵਾਲੇ।
ਤੇ ਤੁਸੀਂ ਦਲ ਪੰਥ ਦੇ ਨਾਲ ਹੀ ਆਏ ਆ ਅਨੰਦਪੁਰ ਸਾਹਿਬ ਤੋਂ?
ਦਲ ਪੰਥ ਹਰ ਸਾਲ ਹੀ ਆਈਦਾ ਜੀ। ਨਹੀਂ ਜੀ, ਅਨੰਦਪੁਰ ਸਾਹਿਬ ਵਾਲੇ ਬਾਬੇ ਬਾਬਾ ਗੁਰਦੇਵ ਸਿੰਘ ਸ਼ਹੀਦੀ ਬਾਗ ਤੋਂ, ਜਿਹੜਾ ਇਹਨਾਂ ਦਾ ਹੈੱਡਕੁਆਟਰ ਹੈ ਉਹ ਹੈ ਬਾਬਾ ਬਕਾਲਾ ਸਾਹਿਬ, ਤੇ ਚੱਬਾ ਵੀ ਇਹਨਾਂ ਦਾ ਹੈ, ਜਿੱਥਾ ਉਹ ਮੱਥਾ ਟੇਕਦੇ ਰੋਡ ਤੇ ਸ਼ਹੀਦਾਂ ਦੀ ਜਗ੍ਹਾ।
ਅਨੰਦਪੁਰ ਸਾਹਿਬ ਤੋਂ? ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ।
ਤੇ ਜਿਹੜਾ ਚਾਲਾ ਪੈਂਦਾ ਉਹ ਚੱਬੇ ਤੋਂ ਪੈਂਦਾ ਹਰ ਸਾਲ।
ਠੀਕ ਹੈ, ਠੀਕ ਹੈ।
ਜੋ ਗੱਡੀਆਂ ਅਨੰਦਪੁਰ ਸਾਹਿਬ ਵਾਲੀਆਂ, ਯਾਨੀ ਆਪਾਂ ਦੇ ਕੋਈ ਇੱਕ ਦਲ ਪੰਜ ਜਿਹੜਾ ਸਾਡੇ ਵਾਲਾ ਵੀਹ ਤੇ ਪੱਚੀ ਗੱਡੀਆਂ, ਵੀਹ ਕੁ ਕਾਰਾਂ, ਯਾਨੀ ਫਿਰ ਉੱਥੇ ਆਪਾਂ ਕਰਦੇ ਇਕੱਠੇ ਸਾਰਿਆਂ ਨੂੰ, ਫਿਰ ਉੱਥੋਂ ਹੀ ਸਾਰਾ ਸਮਾਨ ਲੱਦਣਾ, ਬਾਬੇ ਆਪਣਾ ਬਰਤਨ ਸਾਰਾ ਰਸੋਈਏ ਤੇ ਮਤਲਬ ਹੁਣ ਰਸੋਈਏ ਅਲੱਗ ਲੱਗੇ ਵੇ, ਮਾਈਆਂ ਅਲੱਗ ਲੱਗੀਆਂ ਵਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜਿਹੜਾ ਬਾਬਿਆਂ ਦਾ ਵਿਵੇਕ ਦਾ ਲੰਗਰ ਹੈ ਉਹ ਬਾਬਿਆਂ ਦੇ ਆਪਣੇ ਸਿੰਘ ਅਲੱਗ ਲੱਗੇ।
ਵਿਵੇਕ ਲੰਗਰ ਹੈ।
ਤਿੰਨ ਲੰਗਰ ਇਸ ਟਾਈਮ ਚੱਲ ਰਹੇ, ਸਵੇਰੇ ਸੱਤ ਸਾਢੇ ਪੰਜ ਤੋਂ ਸਟਾਰਟ ਹੋ ਗਏ, ਰਾਤ ਨੂੰ ਸਾਢੇ ਦਸ ਵਜੇ ਤੱਕ।
ਅੱਛਾ ਜੀ। ਹੁਣ ਜਾਣ ਕੇ ਕਦੋਂ, ਵਾਪਸੀ ਕਦੋਂ ਹੈ?
ਵਾਪਸੀ ਇੱਥੇ ਆ ਦੋ ਤਿੰਨ ਦਿਨ ਦਾ ਇੱਥੇ ਕੰਮ ਹੈ, ਪਰਸੋਂ ਨੂੰ ਇੱਥੇ ਹੱਲਾ, ਚੌਥ ਨੂੰ ਇੱਥੇ ਮਹੱਲਾ, ਉਹਤੇ ਅਗਲੇ ਦਿਨ ਮਾਤਾ ਸਾਹਿਬ ਦੇ ਬੰਦਾ ਸਾਹਿਬ ਦੇ ਬੰਦਾ, ਤੀਆ ਦਿਨ ਜਾ ਕੇ ਫਿਰ ਦੋ ਦਿਨ ਹੋ ਗਏ, ਤੀਜੇ ਦਿਨ ਭੋਗ ਪਾ ਗਏ ਉੱਥੇ ਮਹੱਲਾ, ਉਹਤੇ ਅਗਲੇ ਦਿਨ ਮੰਨ ਲਓ ਹਰਿਆ ਤੁਸੀਂ ਲਾ ਕੇ ਦੱਸੋ ਵੀ ਛੇ ਦਿਨ ਅਜੇ ਇੱਥੇ ਹੋਰ ਹੈ।
ਅੱਛਾ ਜੀ। ਵਾਹ ਜੀ ਵਾਹ, ਰੌਣਕਾਂ ਲੱਗੀਆਂ ਪਈਆਂ ਆਹ ਸੰਗਤਾਂ।
ਹਾਂਜੀ, ਉਹ
ਹੋਰ ਹੋਰ ਵੀ ਸਤਿ ਸ਼੍ਰੀ ਅਕਾਲ ਜੀ। ਤੇ ਹੋਰ ਕੀ ਦੱਸਣ ਲੱਗੇ ਜੀ?
ਮੈਂ ਕਿਹਾ ਆ ਜਾ ਸਾਡਾ ਮੰਨ ਕੇ ਚੱਲੋ ਤੁਸੀਂ ਪਿੰਡ ਪੁੱਜਦਿਆਂ ਨੂੰ ਜਾਣੀ ਵੀਹ ਤਰੀਕ ਦੇ ਗਿਰਦਾ ਪਹੁੰਚਣਾ ਸੀ।
ਬੱਲੇ ਬੱਲੇ ਬੱਲੇ।
ਇਹ ਬਾਅਦ ਆਪਾਂ ਇੰਦੌਰ ਸ਼ਾਇਦ ਧੁਲੀਏ ਦਾ ਪ੍ਰੋਗਰਾਮ ਜਿੱਦਾਂ ਸੰਗਤ ਦੇ ਹਿਸਾਬ ਨਾਲ ਹੁੰਦਾ, ਧੁਲੀਆ ਪੈਂਦਾ ਮਹਾਰਾਸ਼ਟਰ 'ਚ।
ਮਹਾਰਾਸ਼ਟਰ ਜੀ, ਉੱਥੇ ਕਾਹਦਾ ਕਿਆ ਹੈ?
ਹਾਂਜੀ, ਤੇ ਉੱਥੇ ਉੱਥੇ ਵੀ ਗੁਰਦੁਆਰਾ ਸਾਹਿਬ, ਉੱਥੇ ਸੰਗਤ ਹੈ ਬਾਬੇ ਨੇ ਜੁੜਵੀਂ।
ਅੱਛਾ ਜੀ।
ਫਿਰ ਜੇ ਉਹ ਮਤਲਬ ਘਰੇ ਹੋਣ ਗੱਡੀਆਂ ਵਾਲੇ ਬੰਦੇ ਆ, ਫਿਰ ਉੱਥੇ ਨੂੰ ਬੁਲਾਣਾ ਤਾਂ ਦੋ ਦਿਨ ਉੱਥੇ।
ਹਾਂਜੀ। ਅੱਛਾ ਜੀ।
ਉਹ ਤੋਂ ਬਾਅਦ ਇੰਦੌਰ ਬਾਬਾ ਭੋਲਾ ਸਿੰਘ ਦੇ ਗੁਰਦੁਆਰਾ, ਉਹ ਤੋਂ ਬਾਅਦ ਅਸੀਂ ਤੁਰਨਾ ਫਿਰ ਸ਼ਿਵਪੁਰੀ ਜਾ ਕੇ ਇਹੀ ਕੰਮ ਕਰਨਾ, ਫਿਰ ਮਹੱਲਾ ਕੱਢਣਾ।
ਅੱਛਾ ਜੀ।
ਉਹ ਤੋਂ ਬਾਅਦ ਜਗ੍ਹਾ ਪੈਂਦੀ ਡਬਰਾ ਸਾਈਡ ਤੇ ਗਵਾਲੀਅਰ ਵਾਲਾ ਜਿੱਦਾਂ ਪੰਜਾਬੀ ਏਰੀਆ, ਉੱਥੇ ਵੀ ਇਹਨਾਂ ਬਾਬਿਆਂ ਦਾ ਗੁਰਦੁਆਰਾ ਹੈ ਤੇ ਉੱਥੇ ਜਾ ਕੇ ਅਸੀਂ ਤਿੰਨ ਦਿਨ ਦਾ ਪੜਾਅ ਕਰਨਾ, ਉੱਥੇ ਜਾ ਕੇ ਫਿਰ ਮਹੱਲਾ ਕੱਢਣਾ, ਫਿਰ ਉਹਦੇ ਬਾਅਦ ਇੱਕ ਦਿਨ ਰਾਤ ਫਿਰ ਆਗਰਾ, ਉਹਦੇ ਬਾਅਦ ਫਤਿਹਗੜ੍ਹ ਸਾਹਿਬ, ਫਿਰ
ਅੱਛਾ ਜੀ। ਬਿਲਕੁਲ। ਦਲ ਪੰਥ ਜਿਵੇਂ ਆਪਣਾ ਪੜਾਅ ਕਰਦਾ ਜਾਣਾ, ਤੁਸੀਂ ਨਾਲ ਨਾਲ ਜਾਣਾ।
ਬਸ ਨਾਲ ਹੈ ਜੀ। ਉਹਦੇ ਬਾਅਦ ਜੇ ਕਿਤੇ ਬਾਬਿਆਂ ਨੇ ਕਹਿ ਦਿੱਤਾ, ਜਿੱਦਾਂ ਪਿਛਲੀ ਵਾਰ ਡਾਚਰ ਬਾਬਿਆਂ ਦਾ, ਇਹਨਾਂ ਦਾ ਬਾਬਾ ਸੀਸਾ ਸਿੰਘ ਜਿਹਨਾਂ ਦਾ ਲੰਗਰ ਸਾਹਿਬ ਦਾ ਜਥੇਦਾਰ ਤੇ ਉਹਨਾਂ ਦਾ ਜੇ ਕਿਤੇ ਆ ਜੇ ਨੇ ਦਾ ਬਰਸੀ ਮਿਲ ਜੇ, ਫਿਰ ਉਹ ਇੱਕ ਅੱਧਾ ਦਿਨ ਦੋ ਦਿਨ ਬਰਸੀ ਉਹ ਵੀ ਲਵਾਉਂਦੇ ਰਸਤੇ।
ਹਾਂ, ਹਾਂਜੀ ਜੀ। ਹਾਂ,
ਯਾਨੀ ਕਹਿਣ ਦਾ ਭਾਵ ਜਿਹੜੀ ਮਹੀਨਾ ਪੂਰਾ ਲੱਗਦਾ।
ਮਹੀਨਾ ਪਾਰ।
ਹਾਂ ਪੂਰਾ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਹੈ ਜੀ? ਇਹ ਬੇਲਿਆਂ ਵਾਲੇ ਆ ਬਈ, ਤੇ ਦੇਖੋ ਮਹਾਰਾਜ ਨੇ ਸਬੱਬੀ ਮੇਲੇ ਕਰਾਉਣੇ ਤੇ। ਬਾਕੀ ਚੱਲੀਏ ਥੱਲੇ, ਕਰੀਏ ਦਲ ਪੰਥ ਦੇ ਦਰਸ਼ਨ।
ਬਸ ਜੀ ਆਹ ਚਾਹ ਦਾ ਇੱਕ ਬੰਦਾ ਆਉਂਦਾ, ਚਾਹ ਦਾ ਘੁੱਟ ਪੀ ਕੇ ਚੱਲੀਏ, ਕਿਉਂਕਿ ਅਸੀਂ ਡਰਾਈਵਰ ਮਹਿਕਮਾ ਥੋੜੀ ਚਾਹ ਦਾ ਜ਼ਿਆਦਾ ਗੌਰ ਰੱਖਦੇ।
ਠੀਕ ਹੈ ਬਾਬਾ ਜੀ। ਠੀਕ ਹੈ, ਠੀਕ ਹੈ। ਤੁਹਾਡੀ ਤੁਹਾਡੀ ਖੁਰਾਕ ਹੀ ਦਾ ਚਾਹ ਹੈ।
ਚੱਲਦੇ ਆ ਜੀ, ਚੱਲ। ਹਾਂਜੀ ਬਿਲਕੁਲ ਜੀ, ਸਾਡੀ ਖਰਾਬ।
ਤੇ ਇੱਕ ਗੱਲ ਹੈ ਬਈ, ਇੱਥੇ Hazur Sahib ਦੇ ਵਿੱਚ ਨਾ ਸਰਾਵਾਂ ਬੜੀਆਂ ਸੋਹਣੀਆਂ ਬਣਾਈਆਂ ਵਾ, ਕਮਰੇ ਵੀ ਖੁੱਲੇ ਡੁੱਲੇ ਐ। ਜੇ ਤੁਸੀਂ ਪਰਿਵਾਰਾਂ ਨਾਲ ਵੀ ਆਉਂਦੇ ਆ ਤਾਂ ਵੀ ਤੁਹਾਨੂੰ ਆਰਾਮ ਨਾਲ ਮਿਲ ਜਾਂਦਾ ਹੈ। ਤੇ ਬਾਕੀ ਦੇਖਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ। ਲਓ ਆਹ ਨਜ਼ਾਰਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਤੇ ਚੱਲ ਕੇ ਬੜੋਦਿਓਂ ਹੁਣ ਆਪਾਂ ਪੁੱਜ ਗਏ ਆ Hazur Sahib. ਤੇ ਪਤਾ ਚੱਲਿਆ ਸੀਗਾ ਵੀ Hazur Sahib ਜਿਹੜਾ ਹੈ ਆ ਦੁਸਹਿਰਾ ਮਨਾਉਂਦੇ ਆ, ਪਰ ਕਦੇ ਦਰਸ਼ਨ ਦਿਦਾਰੇ ਨਹੀਂ ਕੀਤੇ ਸੀ। ਸਲਾਹ ਕਿਤੇ ਹੋਰ ਦੀ ਸੀ, ਪਰ ਮਹਾਰਾਜ ਨੇ ਬੁਲਾਉਣਾ ਸੀਗਾ ਤਾਂ ਬਾਹੋਂ ਫੜ ਕੇ ਬੁਲਾ ਲਿਆ। ਟਿਕਟ ਮੈਂ ਕਿਤੇ ਕਰਵਾਈ ਬੈਠਾ ਸੀ ਦਵਾਰਕਾ ਦੀ, ਉਹ ਟਿਕਟ ਕੈਂਸਲ ਕਰਵਾ ਕੇ ਦੁਬਾਰਾ ਇੱਥੋਂ ਦੀ ਕਰਵਾਈ। ਤੇ ਮਹਾਰਾਜ ਦੇ ਰੰਗ ਦੇਖੋ, ਪਹਿਲੀ ਵਾਰ 'ਚ ਟਿਕਟ ਮਿਲ ਗਈ ਤੇ ਅੱਜ ਮੈਂ ਜਿਹੜਾ ਆ ਚੱਲ ਕੇ ਬੜੌਦੇ ਤੋਂ Hazur Sahib ਪੁੱਜ ਗਿਆ। ਤੇ ਅੱਜ ਦੁਸਹਿਰਾ ਜਿਹੜਾ ਲਾ ਲਓ ਇੱਥੇ ਸ਼ੁਰੂ ਆ, ਅਖੰਡ ਪਾਠ ਸਾਹਿਬ ਆਰੰਭ ਹੋ ਗਏ ਨੇ। ਪਰਸੋਂ ਨੂੰ ਭੋਗ ਪੈਣਗੇ, ਪਰਸੋਂ ਨੂੰ ਹੱਲਾ, ਤੇ ਉਹ ਤੋਂ ਅਗਲੇ ਦਿਨ ਦੱਸਦੇ ਆ ਮਹੱਲਾ ਨਿਕਲੂਗਾ। ਤੇ ਮੈਂ ਪਹਿਲੀ ਵਾਰੀ ਆਇਆ, ਜੇ ਕੋਈ ਪਹਿਲਾਂ ਵੀ ਆਏ ਆ ਵੀਰ ਭਰਾ ਜਿਹਨਾਂ ਨੇ ਦੁਸਹਿਰੇ ਦੇ ਇੱਥੇ ਦਰਸ਼ਨ ਦਿਦਾਰੇ ਕੀਤੇ ਹੋਏ ਆ, ਕਿੱਥੇ ਕਿਹੜੇ ਕਿਹੜੀ ਚੀਜ਼ਾਂ ਹੁੰਦੀਆਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਮੈਨੂੰ ਉਡੀਕ ਰਹੂੰਗੀ ਤੁਹਾਡੇ ਸੁਝਾਅ ਦੀ ਕਿ ਮੈਂ ਉਹ ਚੀਜ਼ਾਂ ਨੂੰ ਦੇਖ ਸਕਾਂ, ਦਰਸ਼ਨ ਦਿਦਾਰੇ ਕਰ ਸਕਾਂ। ਧੰਨਵਾਦ ਜੀ। ਸਭ ਤੋਂ ਪਹਿਲਾਂ ਮੋਹਰੇ ਦੇਖਦੇ ਨਿਹੰਗ ਸਿੰਘਾਂ ਦੇ ਤੁਰੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਚੜ੍ਹਦੀ ਕਲਾ ਜੀ। ਆਹ ਵੀ ਛਾਉਣੀ ਇਤਿਹਾਸਕ ਬੁੰਗਾ ਸਰਬਲੋ ਛਾਉਣੀ ਨਿਹੰਗ ਸਿੰਘ ਬੁੱਢਾ ਦਲ, ਤੇ ਬੁੱਢਾ ਦਲ ਵਾਲਿਆਂ ਦੀ ਜਿਹੜੀ ਆ ਛਾਉਣੀ ਆ। ਆਹ ਦੇਖੋ ਵੀ ਕਿਆ ਨਜ਼ਾਰਾ ਯਾਰ। ਆ ਇੱਧਰ ਘੋੜਿਆਂ ਨੂੰ ਜਿਹੜਾ ਇਹ ਘਾਹ ਪਾਈ ਜਾਂਦੇ ਆ ਸਿੰਘ।
ਜਦੋਂ ਜ਼ਮੀਨ ਪੁੱਟੀ ਪ੍ਰਸੰਗ ਜਾ ਰਿਹਾ ਹੈ। ਮਰਦ ਰਤੀਆਂ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਟਿਕਾ ਕਰਕੇ ਸਰਵ ਸਥਾਨ ਪੁਰਾਣੇ ਸਮੇਂ ਤੋਂ ਹੀ ਸਾਡਾ ਇਸ ਵਾਸਤੇ ਅਸੀਂ ਕਿਹਾ ਹੈ ਕਿ ਜੇ ਇਹ ਦੂਸਰੇ ਕਿਸੇ ਦਾ ਹੈ, ਭਾਵ ਇੱਥੇ ਮੁਗਲਾਂ ਦਾ ਵਾਸ ਸੀ
ਸ਼ਰਦਿਆਈਆਂ ਦੇ ਗੱਫੇ ਚੱਲੀ ਜਾਂਦੇ ਆ ਤੇ ਰਗੜੇ ਲੱਗੀ ਜਾਂਦੇ ਆ। ਵਾਹ ਜੀ ਵਾਹ।
ਖਾਲਸਾ ਦਲ ਪੰਥ ਬਾਬਾ ਵੀਰ ਸਿੰਘ ਝਾੜ ਸਾਹਿਬ ਵਾਲੇ।
ਅੱਛਾ ਜੀ, ਇਹ ਕਿ ਕਿੱਥੋਂ ਵਾਲੇ?
ਸਥਾਨ ਦਾ ਜਿਹੜਾ ਮੁੱਲ
ਤਰਨ ਤਾਰਨ ਜ਼ਿਲ੍ਹਾ ਤਰਨਤਾਰਨ ਝਾੜ ਸਾਹਿਬ ਵਾਲੇ।
ਤਰਨ ਤਾਰਨ ਵਾਲੇ।
ਹਾਂ, ਤਰਨਤਾਰਨ ਬਾਬਾ ਝਾੜ ਸਾਹਿਬ, ਬਾਬਾ ਵੀਰ ਸਿੰਘ ਨਰੰਗਾਬਾਦੀ।
ਅੱਛਾ, ਠੀਕ ਹੈ ਜੀ, ਠੀਕ ਹੈ ਬਾਬਾ ਜੀ, ਚੜ੍ਹਦੀ। ਅੱਛਾ, ਬਾਬਾ ਵੀਰ ਸਿੰਘ ਜੀ ਦੇ, ਵਾਹ ਜੀ ਵਾਹ।
ਕਰਕੇ ਫਿਰ ਇਹ ਜਿਹੜਾ ਸਥਾਨ
ਇਹ ਬਾਬਾ ਜੀ ਹੁਣ ਜਿਹੜੇ ਆ, ਇਹ ਬਾਬਾ ਵੀਰ ਸਿੰਘ ਨੌਰੰਗਾਬਾਦੀ ਜੀ ਜਿਹੜੇ ਆ, ਉਹਨਾਂ ਦੇ ਦਲ ਪੰਚ ਆਉਂਦੇ ਆ। ਤੇ ਮਾੜਾ ਜਿਹਾ ਦੱਸਿਓ ਤੁਹਾਡੀ ਗੱਦੀ ਕਿੱਥੋਂ ਚੱਲਦੀ ਆ ਜੀ?
ਫਿਰ ਪ੍ਰਸੰਨ
ਬਾਬਾ ਵੀਰ ਸਾਹਿਬ ਸਿੰਘ ਊਨੇ ਵਾਲਿਆਂ ਤੋਂ ਚੱਲਦੀ ਆ, ਉਹਨਾਂ ਦੀ ਸਿੱਖੀ ਸੇਵਤੀ 'ਚ ਬਾਬਾ ਵੀਰ ਸਿੰਘ ਜੀ ਹਾਜ਼ਰ ਹੋਏ ਆ।
ਅੱਛਾ ਜੀ,
ਤੇ ਬਾਬਾ ਵੀਰ ਸਿੰਘ ਜੀ ਉਹਨਾਂ ਤੋਂ ਸਾਰੀ ਗੁਰਸਿੱਖੀ ਪ੍ਰਾਪਤ ਕਰਕੇ ਤੇ ਫਿਰ ਬਾਬਾ ਨਰੰਗਾਬਾਦ ਇੱਥੇ ਆਣ ਕੇ ਤੇ ਝਾੜ ਸਾਹਿਬ ਉਹਨਾਂ ਦਾ ਡੇਰਾ ਸ਼ੇਰ ਦਾ ਸ਼ਿਕਾਰ ਇੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕੀਤਾ, ਉੱਥੇ ਸੇਵਾ ਕਰਦੇ ਰਹੇ ਆ ਉਹ।
ਅੱਛਾ ਜੀ,
ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸ਼ੇਰ ਦਾ ਸ਼ਿਕਾਰ ਕੀਤਾ ਝਾੜ ਸਾਹਿਬ ਰਤੋ ਕੇ ਗਜਲ, ਜਿਨ੍ਹਾਂ ਦੇ ਅੱਜ ਮੁਖੀ ਸੰਤ ਬਾਬਾ ਕੁਲਦੀਪ ਸਿੰਘ ਜੀ ਆਪਣੇ ਦਲ ਪੰਥ ਸਮੇਤ ਪਹੁੰਚੇ ਆ ਇੱਥੇ।
ਠੀਕ ਹੈ ਜੀ। ਅੱਛਾ ਜੀ,
ਹਾਂਜੀ, ਆ ਸ਼ਰਦਾਈਆਂ ਦੇ ਹਰ ਸਾਲ ਦੋ ਹਜ਼ਾਰ ਅੱਠ ਤੋਂ ਲੈ ਕੇ ਸ਼ਰਦਾਈਆਂ ਦੇ ਸ਼ਹੀਦੀ ਦੇਗਾਂ ਦੇ ਹਰ ਸਾਲ ਸੰਗਤ ਨੂੰ ਦਰਸ਼ਨ ਕਰਾਉਂਦੇ ਆ। ਇੱਥੇ ਆਣ ਕੇ ਲੰਗਰ ਲਾਉਂਦੇ ਆ ਸ਼ਰਦਾਈਆਂ ਦੇ, ਦੇਗਾਂ ਦੇ, ਵੱਧ ਚੜ੍ਹ ਕੇ ਸੰਗਤਾਂ ਨੂੰ ਲੈ ਕੇ ਆਉਂਦੇ, ਯਾਤਰਾ ਕਰਾਉਂਦੇ ਹਰ ਸਾਲ ਦੁਸਹਿਰੇ ਤੇ।
ਤੇ ਮਹੱਲਾ ਕਦੋਂ ਹੈ?
ਮਹੱਲਾ ਜੀ ਦੋ ਤਰੀਕ ਨੂੰ ਆ ਦੁਸਹਿਰਾ
ਦੋ ਤਰੀਕ ਨੂੰ, ਤਿੰਨ ਤਰੀਕ ਨੂੰ ਮਹੱਲੇ,
ਅੱਛਾ ਜੀ,
ਤੇ ਤਿੰਨ ਤਰੀਕ ਨੂੰ ਸਿੰਘਾਂ ਦਾ ਮਹੱਲਾ ਏ।
ਅੱਛਾ ਜੀ, ਦੋ ਨੂੰ ਕਹਿੰਦੇ ਆ ਹੱਲਾ।
ਮਹੱਲਾ ਤਿੰਨ ਤਰੀਕ ਹੱਲਾ, ਦੋ ਨੂੰ ਹੱਲਾ, ਤਿੰਨ ਨੂੰ ਮਹੱਲਾ।
ਦੋ ਦੋ ਨੂੰ ਹੱਲਾ ਤੇ ਤਿੰਨ ਨੂੰ ਮਹੱਲਾ।
ਹਾਂ, ਮਹੱਲੇ ਦੇ
ਬਾਬਾ ਜੀ ਹੋਣੀ ਦੇਗ ਬਣਾਈ ਜਾਂਦੇ ਆ। ਧੰਨਵਾਦ ਬਾਬਾ ਜੀ, ਧੰਨਵਾਦ ਜੀ। ਦੇਖਦੇ ਆ ਮਹੱਲਾ ਵੀ ਆ, ਪਰ ਐਸ਼ਕੀ ਸਿੰਘਾਂ ਦਾ ਮਹੱਲਾ ਦੇਖਾਂਗੇ।
ਹਾਂ, ਮਹੱਲੇ ਦੇਖਾਂਗੇ, ਮਹੱਲਿਆਂ ਦੇ ਦਰਸ਼ਨ ਕਰਾਂਗੇ ਆਪਾਂ, ਮਹੱਲਿਆਂ ਦੇ ਦਰਸ਼ਨ ਕਰਾਂਗੇ।
ਚੜ੍ਹਦੀ। ਹਾਂਜੀ,
ਹਾਂ, ਮਹੱਲਿਆਂ ਦੇ ਦਰਸ਼ਨ ਕਰਾਂਗੇ ਬਾਅਦ ਚੜ ਕੇ ਖਾਲਸੇ ਪੰਥ ਦੇ ਦਰਸ਼ਨ ਕਰਾਂਗੇ ਨਾਲੇ ਮਹਾਰਾਜ
ਬਿਲਕੁਲ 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 ਬਾਬਾ।
ਨਾਲੇ ਤੁਸੀਂ ਸਾਰੇ ਪਾਸੇ ਦਰਸ਼ਨ ਕਰਾਇਓ ਫੌਜਾਂ ਦੇ,
ਕਿਰਪਾ ਕਰਕੇ।
ਹਾਂਜੀ ਹਾਂਜੀ, ਉਹੀ ਲੱਗੇ ਆ ਜੀ।
ਫੌਜਾਂ ਦੇ ਫੌਜਾਂ ਦੇ ਸਾਰਿਆਂ ਨੂੰ ਦਰਸ਼ਨ ਕਰਾਇਓ ਦੇਸਾਂ ਵਿਦੇਸ਼ਾਂ ਤੱਕ।
ਹਾਂ, ਚਲੋ ਘਰੇ ਬੈਠੇ ਦੇਖ ਲੈਂਦੀ ਹੈ ਸੰਗਤ।
ਹਾਂ ਹਾਂ, ਸੰਗਤਾਂ ਨੂੰ ਪਤਾ ਲੱਗੇ ਵੀ ਖਾਲਸਾ ਫੌਜ ਇੰਨੀ ਤਾਂ ਚੜ੍ਹਦੀ ਕਲਾ 'ਚ ਆ।
ਚੜ੍ਹਦੀ ਕਲਾ ਬਾਬਾ ਜੀ, ਚੜ੍ਹਦੀ ਕਲਾ।
ਹਾਂ।
ਇਹੀ ਤਾਂ ਆਪਾਂ ਦਿਖਾਉਣਾ ਏ ਵੀ ਖਾਲਸਾ ਚੜ੍ਹਦੀ ਕਲਾ 'ਚ ਹੈ।
ਹਾਂਜੀ ਹਾਂਜੀ।
ਦਸਵੇਂ ਪਾਤਸ਼ਾਹ ਖੁਦ ਹਾਜ਼ਰ ਹੁੰਦੇ ਮਹੱਲੇ ਜਾ ਕੇ, ਦਸਵੇਂ ਪਾਤਸ਼ਾਹ ਖੁਦ ਹਾਜ਼ਰ ਹੋਣਗੇ ਮਹੱਲੇ 'ਚ।
ਬਿਲਕੁਲ ਬਿਲਕੁਲ ਜੀ, ਦਸਵੇਂ ਪਾਤਸ਼ਾਹ ਕਹਿੰਦੇ ਖੁਦ ਹਾਜ਼ਰ ਹੁੰਦੇ ਆ। ਭਾਈ ਖਾਲਸਾ ਫਤਿਹ। ਬਾਬਾ ਜੀ ਠੀਕ ਠਾਕ ਹੋਈ ਆ ਲੱਗੀ ਜਾਂਦੇ ਆ ਰਗੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਬਾਬਾ ਜੀ, ਬਾਬਾ ਜੀ ਆ ਜਿਹੜੀ ਆ ਦੇਗ ਦੂਜੀ ਆ, ਉਹ ਸਿੰਘਾਂ ਵਾਲੀ ਦੇਗ ਆ ਜੀ।
ਹਾਂਜੀ ਹਾਂਜੀ।
ਨਹੀਂ, ਕੀ ਆ, ਰਹਿ ਗਿਆ।
ਮੈਂ ਕਿਹਾ ਜੀ ਆਹ ਦੇਗ ਜਿਹੜੀ ਹੈ ਇਹ ਆਮ ਬੰਦਿਆਂ ਲਈ ਹੈ, ਆਹ ਆਹ ਸ਼ਹੀਦੀ ਦੇਗ ਹੈ ਨਾ ਜੀ।
ਆਹੋ। ਹਾਂਜੀ, ਇਹ ਸ਼ਰਦਾਈ। ਹਾਂ, ਇਹ ਸ਼ਰਦਾਈਆਂ ਨੇ ਆ।
ਇਹ ਸ਼ਰਦਾਈਆਂ ਨੇ
ਆ ਛੀਦੀ ਦੇਗਾਂ ਨੇ ਜੀ।
ਤੇ ਇਹਦਾ ਫਰਕ ਕਿਆ ਹੈ ਰੰਗ ਦਾ ਹੈ ਨਾ ਜੀ?
ਹਾਂਜੀ।
ਇਹ ਰੰਗ ਦਾ ਫਰਕ ਹੈ ਨਾ ਜੇ ਬੰਦਾ ਨਾਲ।
ਹਾਂਜੀ, ਰੰਗ ਦਾ ਇਹ ਆ, ਜਿਸ ਤਰ੍ਹਾਂ ਹੁਣ ਕੋਈ ਵੀ ਆ।
ਇਹਦਾ ਹਰਾ ਹਰਾ ਥੋੜਾ ਜਿਹਾ ਹੈ ਨਾ ਜੀ, ਤੇ ਇਹਦਾ ਚਿੱਟਾ ਜੀ।
ਹਾਂਜੀ, ਹਰਾ ਰੰਗ ਹੈ ਜੀ। ਚਿੱਟਾ ਜੀ।
ਤੇ ਚੱਲੀ ਜਾਂਦੀ ਦੋਨੇ ਦੇਗਾਂ ਬਈ, ਜਿਹਨੇ ਛਕਣੀ ਆ ਉਹ ਸੋਚ ਕੇ ਛਕਿਓ, ਕਿਤੇ ਹੋਰ ਨਾ ਭੁਲੇਖੇ 'ਚ ਮੁੜ ਕੇ।
ਨਹੀਂ ਨਹੀਂ ਜੀ, ਕੋਈ ਗੱਲ ਨਹੀਂ, ਇਹ ਤਾਂ ਜਿਹੜਾ ਛਕਦਾ ਉਹੀ ਆਉਂਦਾ, ਦੂਜਾ ਨਹੀਂ ਆਉਂਦਾ।
ਅੱਛਾ ਜੀ, ਆ ਇਹ ਵੀ ਹੈ, ਪਤਾ ਹੁੰਦਾ ਸਾਰਿਆਂ ਨੂੰ ਆਪਣਾ ਆਪਣਾ।
ਪਤਾ ਹੁੰਦਾ, ਜਿਹੜਾ ਛਕਦਾ ਹੈ ਉਹੀ ਇੱਧਰ ਬਾਟਾ ਫੜ ਕੇ ਆਉਂਦਾ, ਉਸ ਤਰ੍ਹਾਂ ਦੂਜਾ ਨਹੀਂ ਆਉਂਦਾ।
ਅੱਛਾ, ਹਾਂ ਰੰਗ ਦਾ ਹੀ ਫਰਕ ਹੈ, ਰੰਗ ਦਾ ਫਰਕ ਹੈ।
ਹਾਂਜੀ। ਹਾਂ, ਰੰਗ ਦਾ ਹੀ ਫਰਕ ਹੈ, ਕੋਈ ਇਹੀ ਬਾਤ ਨਹੀਂ ਹੈ।
ਵਾ ਚੜ੍ਹਦੀ ਕਲਾ ਬਾਬਾ
ਬਾਕੀ ਛਕੇ ਛਕਾਵੇ, ਮੇਲੇ ਵੇਖੇ, ਮੇਲੇ ਵੇਖੇ, ਛਕੇ ਛਕਾਵੇ, ਸੁੱਖ ਲਵੇ।
ਜੀ। ਜੀ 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 ਬਿਲਕੁਲ। ਹਾਂ, ਆਨੰਦ ਲਵੇ, ਮਹੱਲਾ ਦੇਖੇ, ਹੱਲਾ ਦੇਖੇ ਸਿੰਘਾਂ ਦਾ।
ਇਹ ਸੁੱਖਾਂ ਦਾ ਸੁੱਖਾ ਹੈ। ਹਾਂਜੀ, ਸੁੱਖਾਂ ਦਾ ਸੁੱਖਾ ਹੈ।
ਹਾਂ ਹਾਂਜੀ ਬਾਬਾ ਜੀ।
ਹਾਂਜੀ।
ਇਹ ਪਾਤਸ਼ਾਹ ਜਿਹੜੀ ਇਹ ਸ਼ੈ ਆ ਨਾ, ਇਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਨਾ, ਜਦੋਂ ਜਮਰੌਦ ਦਾ ਕਿਲ੍ਹਾ ਸਿੰਘ ਲੜਾਈ ਲੜਦੇ ਸੀ ਨਾ, ਉਹ ਫਤਿਹ ਨਹੀਂ ਹੁੰਦਾ।
ਹਾਂਜੀ। ਅੱਛਾ ਜੀ।
ਉਹ ਫਿਰ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਹਜ਼ੂਰੀ 'ਚ ਆਏ ਵੀ ਤੁਸੀਂ ਸਾਡੇ ਕੋਲ ਕਿਲ੍ਹਾ ਨਹੀਂ ਫਤਿਹ ਹੁੰਦਾ, ਤੁਹਾਂ ਬੜੇ ਬੜੇ ਕਿਲ੍ਹੇ ਫਤਿਹ ਕੀਤੇ ਆ ਪਾਤਸ਼ਾਹ, ਤੇ ਆਪ ਵਿੱਚ ਹਾਜ਼ਰ ਨਾਜ਼ਰ ਹੋ ਕੇ ਨਾ ਕਿਸ ਟਾਈਮ ਵਾਰ ਕਰਦੇ ਜੋ ਨਾ, ਰਾਤ ਨੂੰ ਇੱਕ ਵਜੇ ਅਸੀਂ ਵਾਰ ਕਰਦੇ ਆ।
ਹਾਂ।
ਉਹਨੇ ਇੱਕ ਵੱਜ ਕੇ ਜਦੋਂ ਤੁਸੀਂ ਕੀਤਾ ਸਾਨੂੰ ਦੱਸ ਕੇ ਕਰਨਾ ਹੈ। ਉਧਰੋਂ ਉਹਨਾਂ ਨੇ ਦੇਗ ਰਗੜ ਕੇ ਤੇ ਦੇਗ ਦੇ ਗੋਲੇ ਨਾਲ ਜਮਰੌਦ ਦਾ ਕਿਲ੍ਹਾ ਤੋੜਿਆ ਇੱਕ ਵਜੇ।
ਅੱਛਾ ਜੀ।
ਇੰਨੀ ਪਾਵਰ ਆ ਸਿੱਖ ਇਹਨੂੰ ਵੱਢ ਕੇ ਛਾਣ ਕੇ ਠੰਡੇ ਪਾਣੀ ਨਾਲ ਧੋ ਕੇ ਅਰਦਾਸ ਬੇਨਤੀ ਕਰਕੇ ਰਗੜਾ ਲਾ ਕੇ ਕਿਸੇ ਵੀ ਕੰਮ ਨੂੰ ਤੁਰ ਪਵੇ, ਛੇਵੇਂ ਪਾਤਸ਼ਾਹ ਹਾਜ਼ਰ ਹੋ ਕੇ ਉਹਦਾ ਕੰਮ ਮੋਰਚਾ ਫਤਿਹ ਕਰਦੇ ਆ।
ਹਾਂਜੀ, ਚੜ੍ਹਦੀ ਕਲਾ ਹੁੰਦੀ ਹੈ।
ਚੜ੍ਹਦੀ ਕਲਾ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੋ ਗਿਆ ਤੇ ਬਈ ਇੱਥੇ ਆਏ ਤਾਂ ਜ਼ਰੂਰ ਛਕ ਕੇ ਜਾਇਓ।
ਹਾਂ ਹਾਂ ਜੀ, ਜਾ ਕੇ।
ਆ ਆ ਬਾਬਾ ਅਮਰਦਾਸ ਜੀ ਸਰਾਂ ਦੇ ਥੱਲੇ ਬਾਬਾ ਜੀ ਹੁਣੀ ਬੈਠੇ ਆ, ਚੜ੍ਹਦੀਆਂ ਕਲਾਂ ਫੌਜਾਂ ਦੀਆਂ। ਇੱਧਰ ਲੱਗੀ ਜਾਂਦੇ ਆ ਰਗੜੇ। ਤੇ ਤੁਹਾਨੂੰ ਹੋਰ ਵੀ ਬਈ ਛਾਉਣੀ ਦੇ ਦਰਸ਼ਨ ਦਿਦਾਰੇ ਕਰਾਉਂਦੇ ਆ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਕੀ ਧਰਿਆ?
ਚਾਹ ਧਰੀ ਆ ਜੀ।
ਸ਼ਾਮ ਵਾਲੀ
ਹਾਂਜੀ।
ਲੇਟ ਨਹੀਂ ਹੋ ਗਏ?
ਨਹੀਂ ਜੀ, ਰੋਜ਼ ਹੀ ਇਹੋ ਬਣਾਈ ਦੀ।
ਚੱਲੀ ਜਾਣੀਆਂ ਵਾਹੀਆਂ ਖਾਲਸੇ ਪੰਥ ਦੀਆਂ।
ਚਾਹ ਬਾਬੇ ਵੀਰ ਸਿੰਘ ਦਲ ਪੰਥ ਬਣਾਉਂਦਾ ਖਾਲਸਾ ਵਾਲਿਆਂ ਯਾਦ ਵੀ ਕਰਾਂਗੇ।
ਹਾਂਜੀ ਹਾਂਜੀ ਹਾਂਜੀ, ਸ਼ਾਮੀ ਤੇ ਬਾਕੀ ਚਲੋ ਧੰਨਵਾਦ ਬਾਬਾ ਜੀ, ਕਰੀਏ ਅੱਗੇ ਦਰਸ਼ਨ। ਨਹੀਂ ਨਹੀਂ ਬਾਬਾ ਜੀ, ਅੱਗੇ ਦਰਸ਼ਨ ਦਿਦਾਰੇ ਕਰ ਲਈਏ ਪਹਿਲਾਂ।
ਕਰ ਲੋ ਕਰ ਲੋ।
ਠੀਕ ਹੈ ਜੀ, ਹਾਂਜੀ ਹਾਂਜੀ। ਆ ਇੱਧਰ ਸਾਰਾ ਦਲ ਪੰਥ ਬੈਠਾ ਆ, ਘੋੜੇ, ਉਹ ਨਿਸ਼ਾਨ, ਝੂਲ ਦੇ ਨਿਸ਼ਾਨ, ਸਾਰਾ ਪੜਾਅ ਕੀਤਾ ਪਿਆ, ਜਾਣੀ ਪੂਰਾ ਐਨ ਸਿਸਟਮੈਟਿਕਲੀ ਆ ਸਾਰਾ ਇਹਨਾਂ ਦੇ, ਕਿਉਂਕਿ ਆਪਣਾ ਇੱਕ ਡੇਰਾ, ਆਪਣਾ ਪੜਾਅ ਏ ਦਲ ਪੰਥ ਦਾ, ਤੇ ਪੂਰਾ ਫਿਰ ਸਿਸਟਮੈਟਿਕਲੀ ਸਾਰਾ ਇਹਨਾਂ ਦਾ ਹੁੰਦਾ। ਇਹਨਾਂ ਨੂੰ ਪਤਾ ਹੁੰਦਾ ਵੀ ਕਿੱਥੇ ਆਪਾਂ ਗੱਡੀਆਂ ਖੜਾਉਣੀਆਂ, ਕਿੱਥੇ ਆਪਾਂ ਆਪਣੇ ਘੋੜੇ ਲਾਉਣੇ ਆ, ਕਿੱਥੇ ਆਪਣਾ ਦੇਗਾਂ ਦਾ ਜਿਹੜਾ ਉਹ ਹੈ। ਆਹ ਘੋੜਿਆਂ ਨੂੰ ਦੇਖ ਕੇ ਬਈ ਇੱਕ ਵਾਰ ਤਾਂ ਰੂਹ ਖੁਸ਼ ਹੋ ਜਾਂਦੀ ਹੈ। ਦੇਖ ਲਾ ਮਹਾਰਾਜ ਦੇ ਇਹ ਹੈ ਜਾਨ ਭਾਈ ਆ, ਛੇਵੇਂ ਪਾਤਸ਼ਾਹ ਕਹਿੰਦੇ ਹੁੰਦੇ ਸੀ। ਆਹ ਚੀਜ਼ਾਂ ਦੇਖਣ ਆਏ ਸੀ ਬਈ ਆਪਾਂ। ਵਾਹ ਜੀ ਵਾਹ, ਚੜ੍ਹਦੀ ਕਲਾ ਪੂਰੀ। ਆਹ ਦੇਖੋ ਇੱਕ ਛੋਟੇ ਜਿਹੇ ਜਿਹੜੇ ਸਿੰਘ ਆ, ਉਹ ਘੋੜਿਆਂ ਦੀ ਸੇਵਾ ਲੱਗੇ ਆ, ਝਾੜੂ ਦੀ, ਥੱਲੋਂ ਜਿਹੜਾ ਘੋੜਿਆਂ ਦਾ ਗੋਹਾ ਚੱਕਣ ਦੀ। ਤਾਂ ਸੋਚ ਕੇ ਦੇਖੋ ਵੀ ਇਹ ਵੀ ਸੇਵਾ ਵੱਡੀ ਸੇਵਾ ਏ, ਇਹ ਵੀ ਮਹਾਰਾਜ ਨੇ ਜਿਹੜੀ ਹੈ ਵੀ ਲਾ ਲਓ, ਇਹ ਜਿਹੜੇ ਘੋੜਿਆਂ ਦੇ ਲਈ ਚੱਕਣ ਵਾਲਿਆਂ ਨੂੰ ਹੀ ਪਾਤਸ਼ਾਹੀਆਂ ਬਖਸ਼ੀਆਂ ਮਹਾਰਾਜ ਨੇ ਇੱਕ ਸਮੇਂ ਦੇ ਉੱਤੇ। ਛੋਟੇ ਛੋਟੇ ਭਜੰਗੀ ਆ, ਆ ਕਿੱਡੀ ਰੀਝ ਨਾਲ ਝਾੜੂ ਮਾਰੀ ਜਾਂਦਾ ਯਾਰ। ਤੇ ਹੁਣ ਚੱਲਦੇ ਆ ਉਧਰ ਨੂੰ ਅੱਗੇ, ਹੋਰ ਦਲ ਪੰਥਾਂ ਵੱਲ ਗੇੜਾ ਮਾਰਦੇ ਆ, ਮੁੜ ਕੇ ਫੇਰ ਆਵਾਂਗੇ। ਤੇ ਇੱਧਰ ਗੁਰਦੁਆਰਾ ਲੰਗਰ ਸਾਹਿਬ, ਉਹ ਤੋਂ ਬੈਕ ਸਾਈਡ ਜਿਹੜਾ ਆ ਪੜਾਅ ਏ, ਜ਼ਰੂਰ ਆਇਓ ਬਾਈ ਇੱਥੇ ਆਏ ਤਾਂ। ਚੱਲੀਏ ਹੁਣ ਅੱਗੇ। ਹੁਣ ਆਪਾਂ ਲੰਗਰ ਸਾਹਿਬ ਦੇ ਬਿਲਕੁਲ ਸਾਹਮਣੇ ਵਾਲੇ ਪਾਸੇ ਆਏ ਆ। ਆਹ ਰਾਹ ਜਾਂਦਾ ਉਧਰ ਨੂੰ ਦਰਬਾਰ ਸਾਹਿਬ ਵਾਲੇ ਪਾਸੇ ਨੂੰ। ਦੇਖੋ ਸਹੀ ਕਿੰਨੀਆਂ ਰੌਣਕਾਂ ਲੱਗੀਆਂ ਪਈਆਂ, ਪੰਜਾਬੋਂ ਸੰਗਤਾਂ ਆਈਆਂ ਪਈਆਂ। ਤੇ ਇੱਧਰ ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕ ਲਈਏ ਟਾਈਮ ਦੇ, ਫਿਰ ਚੱਲਦੇ ਆਂ ਦਰਬਾਰ ਸਾਹਿਬ ਵੱਲ ਨੂੰ, ਦਰਸ਼ਨ ਦਿਦਾਰੇ ਕਰਦੇ ਆਂ, ਨਾਲੇ ਤੁਹਾਨੂੰ ਵੀ ਕਰਾਉਂਦੇ ਆਂ। ਨਿਹੰਗ ਸਿੰਘ ਫੌਜਾਂ ਤਿਆਰ ਬਰ ਤਿਆਰ ਪੂਰੀਆਂ, ਤੇ ਹੋਰ ਵੀ ਸੰਗਤਾਂ ਪੂਰੀਆਂ ਪੁੱਜ ਰਹੀਆਂ ਤੇ ਅੱਧੀਆਂ ਪੁੱਜ ਗਈਆਂ ਨੇ ਜਿਹੜੇ ਦੁਸਹਿਰੇ ਤੇ ਆਉਂਦੇ ਆ ਪੱਕੇ। ਇਹ ਬਾਜ਼ਾਰਾਂ ਦੀ ਰੌਣਕਾਂ ਸ਼ਾਮ ਦੀਆਂ। ਆ ਬਾਬਾ ਨਿਧਾਨ ਸਿੰਘ ਜੀ ਹਸਪਤਾਲ ਵੀ ਹੈਗਾ, ਤੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੁੰਦੀ, ਮੈਂ ਵੀ ਲਵਾਂਗਾ ਦਵਾਈ। ਚੱਲੀਏ ਅੰਦਰ ਹੁਣ ਪ੍ਰਸ਼ਾਦਾ ਪਾਣੀ ਛਕਦੇ ਆਂ ਲੰਗਰ ਸਾਹਿਬ ਕਰਵਾ ਕੇ ਜਾਵਾਂ। ਹੁਣ ਚੱਲਦੇ ਆਂ ਪ੍ਰਸ਼ਾਦਾ ਪਾਣੀ ਛਕਣ। ਹੁਣ ਆਪਾਂ ਪੁੱਜੇ ਹਾਂ ਗੁਰਦੁਆਰਾ ਭਜਨਗੜ੍ਹ ਸਾਹਿਬ। ਇੱਧਰੋਂ ਆਰਤੀ ਦੀ ਆਵਾਜ਼ ਆ ਰਹੀ ਹੈ ਤੇ ਜਾ ਕੇ ਦੇਖਦੇ ਹਾਂ ਕਿਹੜਾ ਦਲ ਪੰਥ ਨੇ ਪੜਾਅ ਕੀਤਾ ਹੋਇਆ ਇੱਥੇ।
ਵਾਹ ਜੀ ਵਾਹ, ਆਹ ਬੈਠੀਆਂ ਫੌਜਾਂ। ਇੱਧਰ ਅਸਥਾਨ ਹੈ ਗੁਰਦੁਆਰਾ ਭਜਨਗੜ੍ਹ ਸਾਹਿਬ।
ਛੰਦ ਸ੍ਰੀ ਅਕਾਲ ਜੀ ਕੀ ਉਸਤਤ।
ਇੱਧਰ ਚੱਲੀ ਜਾਂਦੀ ਆਰਤੀ।
ਖਲ ਦਲ ਖੰਡ ਅਤੜ ਮੰਡੰ ਬਰਫੰਡ ਕੋਦੰਡ ਅਖੰਡੰ ਤੇ ਪ੍ਰਚੰਡੰ ਜੋਤ ਅਖੰਡੰ ਪਾਰ।
ਇਹ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਜਿਹੜੇ ਅਕਾਲੀ ਛਿਆਨਵੇਂ ਕਰੋੜੀ ਅਠਾਰਵੇਂ ਮੁਖੀ ਹੈ, ਉਹਨਾਂ ਦਾ ਦਲ ਪੰਥ ਹੈ। ਆਹ ਲੱਗੇ ਹੋਏ ਬੋਰਡ ਉਹਨਾਂ ਦੇ, ਇਹ ਉਹਨਾਂ ਦਾ ਪੜਾਅ ਹੈ ਜੀ।
ਤੇ ਆਰ ਸੋ ਗੁਰ ਤੇ ਜਲ ਜੁਗਨ ਤੇ
ਤੇ ਗੁਰਦੁਆਰਾ ਭੰਜਨਗੜ੍ਹ ਸਾਹਿਬ ਚ ਹੁਣ ਚੱਲਦੇ ਆਂ ਬਾਹਰ ਨੂੰ ਤੇ ਬਾਕੀ ਵੀ ਦੇਖੀਏ ਕਿੱਧਰ ਹੈ ਤਰਨਾ ਦਲ ਜਾਂ ਬਾਬਾ ਬਿਧੀ ਚੰਦ ਜੀ ਵਾਲੇ। ਲੈ ਤਾਂ ਜ਼ੋਰ ਦਿਖਾਈ ਜਾਂਦੇ ਆ ਆਪਣੇ। ਇੱਧਰ ਨਾ ਬੱਕਰਿਆਂ ਦੀ ਜਿਹੜੀ ਹੈ ਤਿਆਰੀ ਕਰੀ ਜਾਂਦੇ ਆ, ਇਹਨਾਂ ਨੂੰ ਤਿਆਰ ਕਰੀ ਜਾਂਦੇ ਆ। ਇਹ ਹੱਲੇ ਵਾਲੇ ਦਿਨ ਜਾਂ ਮਹੱਲੇ ਵਾਲੇ ਦਿਨ ਜਿਹੜਾ ਹੈ ਇਹਦੀ ਬਲੀ ਦਿੱਤੀ ਜਾਂਦੀ ਹੈ, ਇੱਥੇ ਝਟਕਾ ਲਗਾਇਆ ਜਾਂਦਾ ਹੈ। ਅੱਜ ਅਸ ਗੋਬਿੰਦ ਦਾਸ ਤੁਹਾਰ। ਕਿਆ ਯਾਰ ਰੌਣਕਾਂ ਲੱਗੀਆਂ ਪਈਆਂ ਇੱਥੇ Hazur Sahib ਚ। ਬਈ Hazur Sahib 'ਚ ਜਿਹੜੀਆਂ ਰੌਣਕਾਂ ਲੱਗੀਆਂ ਵਾ ਨਾ, ਮੈਂ ਕਹਿੰਦਾ ਵੀ ਦੂ ਅਨੰਦਪੁਰ ਸਾਹਿਬ ਹੀ ਲੱਗਦਾ, ਜਿਵੇਂ ਅਨੰਦਪੁਰ ਸਾਹਿਬ ਹੋਲੇ ਮਹੱਲੇ ਨੂੰ ਹੁੰਦੀ ਆ ਨਾ, ਉਹੀ ਮਾਹੌਲ ਬਣਿਆ ਪਿਆ। ਤੇ ਯਾਰ ਮੈਂ ਕਹਿੰਦਾ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ, ਕਦੇ ਕਦੇ ਤੁਹਾਡਾ ਸਬੱਬ ਬਣੇ ਤਾਂ ਜ਼ਰੂਰ ਆ ਕੇ ਜਾਇਓ ਦੁਸਹਿਰੇ ਤੇ। ਕਿਆ ਚੜ੍ਹਦੀ ਕਲਾ ਯਾਰ, ਇੱਥੇ ਮਾਹੌਲ ਹੈ, ਪੂਰਾ ਪੰਜਾਬ ਹੀ ਪੁੱਜ ਗਿਆ ਬਈ। ਆਹ ਬੈਠੀਆਂ ਸੰਗਤਾਂ ਬੀਬੀਆਂ ਗੋਦਾਵਰੀ ਦੇ ਕੰਢੇ ਦੇ ਉੱਤੇ, ਤੇ ਉਧਰ ਆਰਤੀ ਚੱਲੀ ਜਾਂਦੀ ਹੈ ਤੇ ਆਹ ਬੈਠੀਆਂ ਸੰਗਤਾਂ। ਪਰ ਇੱਕ ਗੱਲ ਆ ਬਈ, ਉਹ ਕਿੱਡੀ ਚੜੀ ਪਈ ਆ ਗੋਦਾਵਰੀ ਇਸ ਵਾਰ ਤਾਂ। ਬੱਲੇ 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 ਓਏ, ਪਾਣੀ ਤਾਂ ਆਹ ਪੁੱਜਿਆ ਪਿਆ, ਪਾਣੀ ਉਹ ਬੜਾ ਇਸ ਵਾਰ ਤਾਂ। ਉਹ ਦੇਖੋ ਨਿਹੰਗ ਸਿੰਘ ਬੈਠਾ ਇੱਕ, ਪਰ ਪਾਣੀ ਦੇਖੋ ਕਿੰਨਾ ਚੜਿਆ ਪਿਆ ਬਈ। ਅੱਗੇ ਆ ਸਾਰੀਆਂ ਪੌੜੀਆਂ ਖਾਲੀ ਹੁੰਦੀਆਂ, ਉਹ ਥੱਲੇ ਤੱਕ ਜਿਹੜੀ ਆ ਸੰਗਤ ਜਾਂਦੀ ਹੁੰਦੀ ਸੀ, ਪਰ ਇਸ ਵਾਰ ਤਾਂ ਪਾਣੀ ਉਹ ਬੜਾ ਹੈ। ਇੱਧਰ ਚੱਲਦੇ ਆ ਹੁਣ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਜੀ ਵਾਲੇ ਪਾਸੇ ਨੂੰ, ਉੱਧਰ ਦੇਖਦੇ ਆ ਕਿੰਨੀਆਂ ਕੁ ਸੰਗਤਾਂ ਐ ਤੇ ਇੱਧਰ ਕਿਹੜਾ ਦਲ ਪੰਥ ਨੇ ਪੜਾਅ ਲਾਇਆ, ਉਹ ਵੀ ਜਾ ਕੇ ਦੇਖਦੇ ਆ, ਤੁਹਾਨੂੰ ਵੀ ਦਿਖਾਉਂਦੇ ਆ। ਹੁਣ ਸਾਹਮਣੇ ਤਸਵੀਰ 'ਚ ਹੈ ਗੁਰਦੁਆਰਾ ਨਗੀਨਾ ਘਾਟ ਸਾਹਿਬ, ਆਰਤੀ ਚੱਲੀ ਜਾਂਦੀ ਹੈ। ਚੱਲਦੇ ਆ ਅੱਗੇ ਵੱਲ ਨੂੰ।
ਇੱਧਰ ਕੀਰਤਨ ਚੱਲੀ ਜਾਂਦਾ ਹੈ। ਹਜ਼ੂਰੀ ਸੌਗਾਤ ਬੁੱਢਾ ਦਲ ਮਿਨੀ ਫੈਕਟਰੀ ਤੇ ਦੁਸਹਿਰੇ ਪੁਰਬ ਤੇ ਬਾਬਾ ਜੋਗਾ ਸਿੰਘ ਜੀ ਦਾ ਜਿਹੜੀ ਇਹ ਤਸਵੀਰ ਲਾ ਕੇ ਜੀ ਆਇਆਂ ਨੂੰ ਲਿਖਿਆ ਹੋਇਆ ਹੈ। ਵਾਹ ਜੀ ਵਾਹ। ਇਹ ਅਨੰਦਪੁਰ ਸਾਹਿਬ ਤੋਂ ਆਏ ਆ ਸਿੰਘ। ਇਹ ਆ ਬਈ ਪੜਾਅ ਗੁਰਦੁਆਰਾ ਨਗੀਨਾ ਘਾਟ ਦੇ ਨਾਲ ਬਿਲਕੁਲ ਬਾਬਾ ਸ਼ਹੀਦਾਂ ਜਿਹੜੀਆਂ ਮਿਸ ਤਰਨਾ ਦਲ ਦੇ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਜੋਗਾ ਸਿੰਘ ਜੀ ਹੁੰਦਾ, ਬਾਬਾ ਗੁਰਦੇਵ ਸਿੰਘ ਜੀ ਅਨੰਦਪੁਰ ਸਾਹਿਬ ਵਾਲਿਆਂ ਦਾ ਪੜਾਅ ਇਹ। ਇਹ ਆ ਬਈ ਉਹਨਾਂ ਦਾ ਜਿਹੜਾ ਪੜਾਅ। ਇੱਥੇ ਬਾਬਾ ਜੀ ਹੋਣੀ ਜਿਹੜੇ ਆਸਣ ਲਾਉਂਦੇ ਹੁੰਦੇ ਆ। ਦਿਨੇ ਕਰਾਂਗੇ ਦਰਸ਼ਨ ਉਹਨਾਂ ਦੇ ਤੇ ਤੁਹਾਨੂੰ ਵੀ ਕਰਵਾਵਾਂਗੇ। ਬਾਕੀ ਹੁਣ ਅੱਗੇ ਦੇਖਦੇ ਹਾਂ ਆਪਾਂ। ਆ ਸ਼ਸਤਰਾਂ ਦੀ ਦੁਕਾਨ ਆ ਬਈ। ਸ਼ਸਤਰਾਂ ਵਾਸਤੇ ਤਾਂ ਤੁਹਾਨੂੰ ਪਤਾ ਹੀ ਆ ਮਸ਼ਹੂਰ ਹੈ ਬਈ। ਦੱਖਣੀ ਸਿੰਘਾਂ ਦੇ ਹੱਥਾਂ ਦੇ ਬਣਾਏ ਸ਼ਸਤਰਾਂ ਦਾ ਤਾਂ ਕਹਿੰਦੇ ਕੋਈ ਤੋੜ ਹੀ ਨਹੀਂ ਹੈਗਾ। ਮਹਾਰਾਜ ਦੇ ਵਰਸੋਏ ਹੋਏ ਆ ਇਹ ਸਿੰਘ ਜਿਹੜੇ ਆ। ਜਦੋਂ ਇੱਥੇ ਆਏ ਹੁੰਦੇ ਆ ਹਜ਼ੂਰ ਸਾਹਿਬ ਤਾਂ ਇੱਥੋਂ ਨਾ ਵਧੀਆ ਵਧੀਆ ਸੋਹਣੇ ਸੋਹਣੇ ਸ਼ਸਤਰ ਜ਼ਰੂਰ ਲੈ ਕੇ ਜਾਂਦੇ ਆ ਤਿਆਰ ਕਰਵਾ ਕੇ। ਜਿਵੇਂ ਆ ਸਿੰਘ ਜਿਹੜਾ ਇਹ ਤਿਆਰ ਕਰੀ ਜਾਂਦਾ। ਤਾਂ ਜਿੰਨੇ ਵੀ ਨਿਹੰਗ ਦਲ ਪੰਥ ਹੈ ਜਾਂ ਜਿੰਨੇ ਹੋਰ ਸਿੰਘ ਆਉਂਦੇ ਆ, ਉਹ ਇੱਥੋਂ ਜਿਹੜਾ ਏ ਸ਼ਾਸਤਰ ਵਧੀਆ ਤੋਂ ਵਧੀਆ ਲੈ ਕੇ ਜਾਣਾ ਪਸੰਦ ਕਰਦੇ ਆ, ਕਿਉਂਕਿ ਨਾ ਸੋਹਣੇ ਤੋਂ ਸੋਹਣਾ ਸ਼ਾਸਤਰ ਜਿਹੜਾ ਉਹ ਇਹਨਾਂ ਦੇ ਹੱਥੀਂ ਤਿਆਰ ਹੁੰਦਾ ਹੈ ਮਹਾਰਾਜ ਦੇ ਵੇਲੇ ਤੋਂ। ਆਹ ਜਿਵੇਂ ਆਪਣੇ ਗੱਡੀਆਂ ਲਾਈਆਂ ਨੇ ਇਹਨਾਂ ਦਲ ਪੰਥ ਨੇ ਤੇ ਨਾਲ ਇਹਨਾਂ ਦੇ ਜਿਹੜੇ ਆ ਤੁਰੰਗ ਘੋੜੇ ਇਹਨਾਂ ਦੇ ਆਹ ਬੰਨੇ ਹੋਏ, ਇਹਨਾਂ ਨੂੰ ਪਾਇਆ ਚਾਰਾ। ਤੇ ਲਓ ਕਿੱਡੇ ਕਿੱਡੇ ਸੋਹਣੇ ਆ। ਮੈਨੂੰ ਲੱਗਦਾ ਹੈ ਬਾਬਾ ਜੋਗਾ ਸਿੰਘ ਜੀ ਹੋਰਾਂ ਦੇ ਘੋੜੇ ਆ। ਕਿੱਡੇ ਕਮਾਲ ਨੇ ਬਈ। ਆਹ ਲੈ, ਆਹ ਦੇਖੋ, ਵਾਹ ਜੀ ਵਾਹ। ਆਹ ਘੋੜਾ ਦਰਸ਼ਨੀ ਘੋੜਾ ਬਈ, ਕਿੱਡਾ ਸੋਹਣਾ, ਕਿੱਡਾ ਕਮਾਲ ਹੈ। ਪੁੱਛਦੇ ਆ ਬਾਬਾ ਜੀ ਤੋਂ ਇਹਦੇ ਬਾਰੇ। ਤੇ ਬਾਬਾ ਜੀ, ਆਹ ਘੋੜੇ ਬਾਰੇ ਦੱਸ ਦਿਓ ਕਿਹੜਾ ਜੀ?
ਹਾਂਜੀ, ਇਹ ਬਾਬਾ ਜੀ ਅਸੀਂ ਆਏ ਹਾਂ ਬਾਬਾ ਬਕਾਲਾ ਸਾਹਿਬ ਤੋਂ, ਅੰਮ੍ਰਿਤਸਰ ਤੋਂ, ਜ਼ਿਲ੍ਹਾ ਸਾਡਾ ਅੰਮ੍ਰਿਤਸਰ ਹੈ।
ਅੱਛਾ ਜੀ,
ਹਾਂਜੀ ਹਾਂਜੀ, ਮਾਝੇ ਦੀ ਧਰਤੀ ਤੋਂ ਆਏ ਆ।
ਠੀਕ ਹੈ ਜੀ।
ਇਹ ਘੋੜਾ ਆ ਬਾਬੇ ਜੋਗਾ ਸਿੰਘ ਦੀ ਗੱਦੀ ਦੇ ਥੱਲੇ।
ਅੱਛਾ ਜੀ,
ਹਾਂਜੀ, ਇਹਦਾ ਨਾਂ ਹੈ ਅਨਮੋਲ ਸਿੰਘ।
ਅਨਮੋਲ, ਵਾਹ ਜੀ ਵਾਹ।
ਹਾਂਜੀ
ਤੇ ਇਹ ਮਤਲਬ ਉੱਥੋਂ ਲੈ ਕੇ ਆਏ ਬਾਬਾ ਬਕਾਲਾ ਜੀ ਦੇ ਸਥਾਨ ਤੋਂ?
ਹਾਂਜੀ, ਬਾਬਾ ਬਕਾਲਾ ਜੀ ਤੋਂ।
ਇਹ ਬਾਬਾ ਜੋਗਾ ਸਿੰਘ ਜੀ ਦੀ ਸਵਾਰੀ ਕਰਦੇ ਨੇ।
ਹਾਂਜੀ, ਉਹ ਵੇਖੋ ਪੋਸਟ ਇੱਥੇ ਲੱਗਾ ਸੀ ਉਹ, ਪਰ ਹੁਣ ਅੰਦਰ ਰੱਖਦਾ।
ਅੱਛਾ ਜੀ, ਇਹ ਉਹਨਾਂ ਦਾ ਗੱਦੀ ਘੋੜਾ ਹੈ ਨਾ ਜੀ?
ਹਾਂਜੀ ਹਾਂਜੀ, ਗੱਦੀ।
ਵਾਹ ਜੀ ਵਾਹ।
ਸੋਹਣਾ ਦੇਖੋ ਕਿੰਨਾ ਯਾਰ।
ਹਾਂਜੀ ਹਾਂਜੀ, ਲਾਗੇ ਵੀ ਦੱਸਦੇ ਬਾਬਾ ਜੀ ਆ ਤੋਰੇ ਤੋਰਿਆ।
ਇਹਦੀ ਸੰਭਾਲ ਤੁਸੀਂ ਉਹ ਕਰਦੇ? ਇਹ ਸੰਭਾਲ ਕੌਣ ਕਰਦਾ ਜੀ?
ਹਾਂਜੀ,
ਇਹਦੀ ਇਹਦੀ ਸੇਵਾ ਕਿਹਦੀ ਹੈ ਜੀ?
ਆਹ ਵੇਖੋ ਬਾਬਾ ਜੀ, ਆ ਇਹਨਾਂ ਦੀ, ਆਹ ਮਹਾਂਪੁਰਸ਼ਾਂ ਦੀ।
ਬਾਬਾ ਜੀ ਕਰਾ ਦਿਓ ਦਰਸ਼ਨ ਕਰੋ।
ਆਹ ਇੱਧਰ ਕਰ ਲਓ ਇੱਧਰ ਭਾਵੇਂ, ਆਹ ਮਹਾਂਪੁਰਸ਼ਾਂ ਦੀ।
ਬਾਬਾ ਜੀ ਤੁਸੀਂ ਕਰਦੇ ਸੰਭਾਲ ਜੀ?
ਹਾਂਜੀ,
ਨਹੀਂ, ਮੁੰਡਾ ਗਿਆ ਉਹਨੂੰ ਦਰਸ਼ਨ ਕਰਨ ਗਿਆ ਵਾ ਤੇ
ਅੱਛਾ ਜੀ,
ਸਾਰਿਆਂ ਦਾ ਪਹਿਰਾ ਆ ਤੇ
ਭਰਾ ਹੀ ਆਪਣੇ
ਅੱਛਾ ਜੀ,
ਸੇਵਾ।
ਦੇ।
ਹਾਂਜੀ, ਸਾਰੇ ਕਰਦੇ ਆ, ਕੋਈ ਈਰਖਾ ਕੋਈ ਮਨ ਚ ਕੋਈ ਨਹੀਂ ਆ, ਸਾਰੇ।
ਸਾਰਿਆਂ ਦੇ। ਅੱਛਾ ਜੀ,
ਦਸ ਪੰਦਰਾਂ ਘੋੜੇ ਰੱਖੇ ਆ ਇੱਥੇ
ਹਾਂਜੀ, ਜਦੋਂ ਵੱਡਾ ਘੋੜਾ ਆਇਆ ਏ।
ਅੱਛਾ ਜੀ,
ਪੜਾ ਦੇ।
ਹਾਂਜੀ, ਉਹ ਵੀ ਪਰਲਾ ਗੱਦੀ ਥੱਲੇ ਘੋੜਾ ਆ। ਹਾਂਜੀ ਹਾਂਜੀ ਹਾਂਜੀ।
ਅੱਛਾ ਉਹ ਵੀ ਗੱਦੀ ਘੋੜਾ ਜੀ। ਉਹ ਕਿਹਨਾਂ ਦਾ ਜੀ? ਉਹ ਕਿਹਨਾਂ ਦਾ? ਉਹ ਵੀ ਬਾਬਾ ਜੋਗਾ ਸਿੰਘ ਜੀ ਦਾ ਜੀ।
ਨਹੀਂ, ਉਹ ਆਪਣਾ ਮਹਾਂ ਸ਼੍ਰੀ ਹਰਗੋਬਿੰਦ ਪਾਤਸ਼ਾਹ ਦੀ ਗੱਦੀ ਥੱਲੇ।
ਅੱਛਾ ਜੀ, ਵਾਹ ਜੀ ਵਾਹ।
ਹਾਂਜੀ, ਬਾਬਾ ਦੀਪ ਸਿੰਘ। ਹਾਂਜੀ
ਤੇ ਆਹ ਅਨਮੋਲ ਸਿੰਘ ਹੈ ਨਾ ਜੀ?
ਹਾਂਜੀ,
ਵਾਹ, ਘੋੜੇ ਦਾ ਨਾਮ ਹੈ ਬਈ ਅਨਮੋਲ ਸਿੰਘ।
ਉਹਦਾ ਨਾਂ ਸੁੰਦਰ।
ਸੁੰਦਰ, ਉਹ ਹੈ ਹੀ ਬੜਾ ਸੋਹਣਾ, ਸੁੰਦਰ ਹੀ ਹੈ।
ਹਾਂਜੀ ਹਾਂਜੀ
ਧੰਨਵਾਦ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜੈ।
ਆ ਖੜੇ ਘੋੜੇ ਇੱਕ ਤੋਂ ਸੋਹਣਾ ਇੱਕ ਹੈ ਬਾਈ। ਕੁਝ ਕੁ ਇੱਧਰ ਆ ਸੜਕਾਂ ਦੇ ਉੱਤੇ। ਓ ਯਾਰ ਆ ਕਿੱਡਾ ਕਮਾਲ ਓਏ, ਓਏ ਹੋਏ ਹੋਏ ਹੋਏ, ਸੋਹਣਾ ਕਿੰਨਾ ਲੱਗੀ ਜਾਂਦਾ ਬਾਈ। ਤੁਸੀਂ ਦੱਸਿਓ ਕਿਵੇਂ ਲੱਗਿਆ ਯਾਰ। ਵੀ ਪਰ ਸ਼ੇਪ ਕਿੰਨੀ ਸੋਹਣੀ ਆ ਤੇ ਰੰਗ ਇਹਦਾ, ਮੇਰੀ ਜਾਂਦੇ ਜਾਂਦੇ ਨਿਗਾਹ ਪੈ ਗਈ ਬਈ। ਤੁਸੀਂ ਦੱਸੋ ਕਿਵੇਂ ਲੱਗਿਆ। ਮਿਸਲ ਸ਼ਹੀਦਾਂ ਤਰਨਾ ਦਲ ਹਰੀ ਸਿੰਘ ਨਲੂਆ ਜੀ, ਜੀ ਆਇਆਂ ਨੂੰ। ਜਥੇਦਾਰ ਬਾਬਾ ਹਰੀ ਸਿੰਘ ਜੀ, ਬਾਬਾ ਜਥੇਦਾਰ ਹਰੀ ਸਿੰਘ ਜੀ ਹੋਰਾਂ ਦਾ ਪੜਾਅ ਏ। ਤੇ ਸੋਚ ਕੇ ਦੇਖੋ, ਅਸੀਂ ਉੱਧਰੋਂ ਪਰਿਓਂ ਚੱਲ ਕੇ ਲੰਗਰ ਸਾਹਿਬ ਵਾਲੇ ਪਾਸਿਓਂ ਬੰਦਾ ਘਾਟ ਸਾਹਿਬ ਵਾਲੇ ਪਾਸੇ ਆਏ ਆ, ਇੱਥੇ ਤੱਕ ਸੰਗਤਾਂ ਇੰਨੀਆਂ ਨੇ। ਇੱਥੇ ਵੀ ਜਿਹੜੇ ਲੰਗਰ ਨੇ, ਸੜਕਾਂ ਨੇ, ਪੜਾਅ ਭਰੇ ਪਏ ਆ। ਆਪੇ ਸੋਚ ਲਓ ਵੀ ਕਿੰਨੀ ਕੁ ਸੰਗਤ ਆਈ ਹੋਣੀ ਆ। ਇੱਧਰ ਬੀਬੀਆਂ ਭੈਣਾਂ ਪ੍ਰਸ਼ਾਦੇ ਤਿਆਰ ਕਰੀ ਜਾਂਦੀਆਂ, ਆਪਣੀ ਜਿਹੜੇ ਆ ਭਾਂਡਿਆਂ ਦੀ ਸੇਵਾ ਕਰੀ ਜਾਂਦੀ ਆ, ਤੇ ਨਿਹੰਗ ਸਿੰਘ ਇੱਧਰ ਵੀ ਹੈਗੇ ਆ। ਤਾਂ ਸੰਗਤ ਦੇਖ ਲਓ ਕਿੰਨੀ ਹੋਣੀ ਆ ਬਾਈ, ਅੱਜ ਤਾਂ ਜਾਂ ਦੋ ਦਿਨ ਪਏ ਆ। ਜਰੂਰ ਸ਼ੇਅਰ ਕਰਿਓ ਬਾਈ, ਜਿਹੜੇ ਜਿਹੜੇ ਘਰੇ ਬੈਠੇ ਦਰਸ਼ਨ ਕਰਦੇ ਪਏ ਨਾ, ਕਮੈਂਟ ਕਰਕੇ ਜਰੂਰ ਵਾਹਿਗੁਰੂ ਲਿਖੋ ਇੱਕ ਵਾਰ, ਦੱਸਿਓ ਵੀ ਕਿਹੜਾ ਕਿਹੜਾ ਕਿੱਥੋਂ ਕਿੱਥੋਂ ਦੇਖਦੇ ਪਏ ਤੁਸੀਂ। ਤੇ ਬਿਧੀ ਚੰਦੀ ਏ, ਆਪਾਂ ਬਿਧੀ ਚੰਦ ਜੀ ਵਾਲਿਆਂ ਦਾ ਮੈਨੂੰ ਲੱਗਦਾ ਇੱਧਰ ਪੜਾਅ ਆ। ਆਹ ਲਓ ਇੱਧਰ ਆਹ ਹਾਥੀ ਖੜਾ ਉਹਨਾਂ ਦਾ, ਉਹਨਾਂ ਦਾ ਪੜਾਅ ਵੀ ਇੱਥੇ ਹੀ ਹੋਣਾ ਕਿਤੇ ਨਾ ਕਿਤੇ। ਤੇ ਆਹ ਹਾਥੀ ਆ ਉਹਨਾਂ ਦਾ, ਬਾਬਾ ਬਿਧੀ ਚੰਦ ਜੀ ਵਾਲਿਆਂ ਦਾ, ਸੁਰ ਸਿੰਘ ਵਾਲਿਆਂ ਦਾ। ਇਹਦੀ ਵੀਡੀਓ ਦੇਖੀ ਸੀਗੀ ਐਂਟਰੀ ਦੀ, ਸੰਗਤ ਨੇ ਪੂਰੇ ਐਨ ਸਵਾਗਤ ਲਓ ਚੜ੍ਹਦੀ ਕਲਾ ਦੇ ਨਾਲ ਕਰਕੇ ਲਿਆਂਦਾ ਏ। ਤੇ ਇੱਧਰ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ ਬੰਦਾ ਘਾਟ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ। ਆਹ ਬੰਨੇ ਆ ਘੋੜੇ, ਸਾਰੇ ਦਲ ਪੰਥ ਆਪਣੇ ਆਪਣੇ ਘੋੜੇ ਹਾਥੀ ਪੂਰਾ ਦਲ ਪੰਥ ਲੈ ਕੇ ਆਉਂਦੇ ਆ ਇੱਥੇ ਬਈ ਮਹੱਲਾ ਕੱਢਣ ਦੇ ਲਈ। ਸੋਚ ਕੇ ਦੇਖੋ ਕਿਆ ਪਰਸੋਂ ਨੂੰ ਵਰਤਾਰੇ ਹੋਣੇ ਆ।
ਗੁਰਦੁਆਰਾ ਬੰਦਾ ਘਾਟ ਸਾਹਿਬ ਤੋਂ ਬੈਕ ਸਾਈਡ ਦੇ ਉੱਤੇ ਜਿਹੜੇ ਆ ਵਿਧੀ ਚੰਦ ਜੀ ਵਾਲਿਆਂ ਨੇ ਜਿਹੜਾ ਤਾਰਾ ਕੀਤਾ ਪਿਆ ਆ, ਇਹਨਾਂ ਦੇ ਘੋੜੇ, ਪੜਾਅ, ਸਿੰਘ ਆ ਇੱਧਰ ਡੇਰਾ ਲਾਇਆ ਇਹਨਾਂ ਨੇ ਬਈ। ਇੱਕ ਤੋਂ ਇੱਕ ਸੋਹਣਾ ਘੋੜਾ ਬਈ ਸਾਰੇ ਦਲਾਂ ਪੰਥਾਂ ਕੋਲ ਨਾ। ਉਹ ਪਿੱਛੇ ਹਾਈਵੇ ਦਿਖੀ ਜਾਂਦਾ ਚੱਲਦਾ। ਕਮਾਲ ਹੈ ਯਾਰ। ਚੱਲੀਏ ਹੁਣ ਥੱਲੇ ਨੂੰ, ਹੁਣ ਉੱਧਰ ਦਰਬਾਰ ਸਾਹਿਬ ਵੱਲ ਵੀ ਇੱਕ ਵਾਰ ਹਾਜ਼ਰੀ ਲਵਾਈਏ, ਬਾਕੀ ਦਰਸ਼ਨ ਦਿਦਾਰੇ ਕੱਲ੍ਹ ਕਰਾਂਗੇ। ਅੱਜ ਤਾਂ ਬਸ ਇਹ ਸੀਗਾ ਵੀ ਦੇਖ ਲਈਏ ਕਿਹੜੇ ਕਿਹੜੇ ਦਲ ਪੰਥ ਕਿੱਥੇ ਕਿੱਥੇ ਬਿਰਾਜੇ ਹੋਏ ਨੇ। ਆ ਬੱਕਰੇ ਜਿਹੜੇ ਆ ਪਤਾ ਨਹੀਂ ਹੁਣ ਮਹੱਲੇ ਵਾਲੇ ਦਿਨ ਝਟਕਾਉਂਦੇ ਨੇ ਕਿ ਦੁਸਹਿਰੇ ਵਾਲੇ ਦਿਨ, ਤਾਂ ਇਹਨਾਂ ਦੇ ਵੀ ਥੋੜੇ ਦਿਨ ਹੀ ਆ। ਪਰ ਰੰਗ ਦੇਖੋ ਇਹਨਾਂ ਦੇ, ਇੱਕ ਤੋਂ ਇੱਕ ਸੋਹਣਾ ਯਾਰ। ਜਿੱਥੇ ਤੇ ਦਲ ਪੰਥ ਦਾ ਪੜਾਅ ਹੁੰਦਾ ਉੱਥੇ ਸ਼ਰਦਿਆਈ ਦੇ ਲੰਗਰ ਤਾਂ ਚੱਲਦੇ ਹੀ ਰਹਿੰਦੇ ਆ, ਰਗੜਿਆਂ ਦੇ ਲੰਗਰ ਆਹ ਚੱਲੀ ਜਾਂਦੇ ਆ ਗੇਟ ਦੇ ਉੱਤੇ। ਬਾਬਾ ਬੰਦਾ ਬਹਾਦਰ ਜੀ ਦਾ ਗੁਰਦੁਆਰਾ ਸਾਹਿਬ ਬੰਦਾ ਘਾਟ, ਇਹਦੇ ਗੇਟ ਦੇ ਉੱਤੇ ਸ਼ਰਦਿਆਈ ਦੇ ਲੰਗਰ ਚੱਲੀ ਜਾਂਦੇ ਆ। ਚੱਲੀਏ ਹੁਣ ਬਾਹਰ ਨੂੰ। ਆਹ ਦੇਖੋ ਵੀ ਤੁਹਾਡੀ ਉਹ ਜਿੱਥੇ ਤੱਕ ਨਜ਼ਰ ਜਾਂਦੀ ਨਾ ਉੱਥੇ ਤੱਕ ਘੋੜੇ ਬੰਨੇ ਹੋਏ ਆ ਇਹਨਾਂ ਨੇ। ਆਪੇ ਸੋਚ ਲਓ ਵੀ ਸਾਰਾ ਹੀ ਦਲ ਪੰਥਾਂ ਨੇ ਜਿੰਨੇ ਮੈਨੂੰ ਲੱਗਦਾ ਘੋੜੇ ਹੁੰਦੇ ਆ ਸਾਰੇ ਲੈ ਕੇ ਆਉਂਦੇ ਆ ਦਰਸ਼ਨੀ ਘੋੜੇ ਵੀ, ਇੱਕ ਤੋਂ ਇੱਕ ਸੋਹਣਾ ਘੋੜਾ। ਪਰਸੋਂ ਨੂੰ ਆਉਂਗਾ ਬਈ ਨਜ਼ਾਰਾ ਦੇਖਣ ਵਾਲਾ ਤਾਂ। ਜਿਵੇਂ ਆ ਗੁਰਦੁਆਰਾ ਸਾਹਿਬ ਤੋਂ ਬਾਹਰ ਲਿਖਿਆ ਹੈ ਪਾਠ ਸ਼੍ਰੀ ਦੁਸਹਿਰਾ ਮਾਤਮ, ਤਾਂ ਜਿਵੇਂ ਹੋਲੀ ਨੂੰ ਹੋਲਾ ਮਹੱਲਾ ਕਹਿੰਦੇ ਆ ਤੇ ਐਵੇਂ ਜਿਹੜਾ ਹੈ ਦੁਸਹਿਰੇ ਨੂੰ ਸਿੱਖਾਂ ਦੇ ਵਿੱਚ ਕਹਿੰਦੇ ਆ ਦੁਸਹਿਰਾ ਮਹਾਤਮ। ਕਿ ਦਰਸ਼ਨ ਦਿਦਾਰੇ ਗੁਰਦੁਆਰਾ ਬੰਦਾ ਘਾਟ ਸਾਹਿਬ ਤੱਕ ਦੇ, ਤੇ ਹੁਣ ਆਪਾਂ ਵਾਪਸ ਚੱਲੇ ਆ ਤੇ ਦਰਬਾਰ ਸਾਹਿਬ ਵੱਲ ਨੂੰ, ਉੱਧਰ ਵੀ ਦਰਸ਼ਨ ਦਿਦਾਰੇ ਕਰਦੇ ਆ। ਤੇ ਦੋ ਤਰੀਕ ਨੂੰ ਜਿਹੜਾ ਹੈ ਉਹ ਹੱਲਾ ਨਿਕਲਣਾ ਹੈ ਤੇ, ਤੇ ਦੱਸਦੇ ਆ ਤਿੰਨ ਤਰੀਕ ਨੂੰ ਮਹੱਲਾ ਦਲ ਪੰਥਾਂ ਦਾ। ਪਹਿਲੀ ਵਾਰ ਆ ਕਰਾਂਗੇ ਦਰਸ਼ਨ ਦਿਦਾਰੇ ਨਾਲ ਤੁਹਾਨੂੰ ਕਰਵਾਵਾਂਗੇ ਬਈ। ਪਰ ਇੱਥੇ ਆ ਕੇ ਰੂਹ ਇੰਨੀ ਲੱਗ ਰਹੀ ਨਾ, ਸਾਰਾ ਪੰਜਾਬ ਦਲ ਪੰਥ ਘੋੜੇ ਹਾਥੀਆਂ ਸਭ ਕੁਝ ਬਈ ਆਇਆ ਹੋਇਆ ਯਾਰ। ਤੁਹਾਡੇ ਕੋਲ ਸਮਾਂ ਹੋਇਆ ਕਦੇ ਤਾਂ ਬਈ ਜ਼ਰੂਰ ਆ ਕੇ ਦੇਖ ਕੇ ਜਾਇਓ ਦੁਸਹਿਰਾ ਹਜ਼ੂਰ ਸਾਹਿਬ ਦਾ। ਜਿਵੇਂ ਕਹਿੰਦੇ ਆ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ, ਤੇ ਦੁਸਹਿਰਾ ਕਹਿੰਦੇ ਹੁੰਦੇ ਆ ਬਈ ਹਜ਼ੂਰ ਸਾਹਿਬ ਦਾ। ਜ਼ਰੂਰ ਆਇਓ ਯਾਰ।